ਤੁਹਾਨੂੰ ਪਤਾ ਹੀ ਆ ਪੂਰੇ ਪੰਜਾਬ ਭਰ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਹਾਡੇ ਨਾਲ ਨਿੱਕੀ ਜਿਹੀ ਗੱਲ ਹੋਰ ਸ਼ੇਅਰ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਭੈਣ ਭਰਾ, ਸਾਡੇ ਬੱਚੇ ਪੈਟਰੋਲ ਪੰਪਾਂ ਤੇ ਲੱਗੇ ਆ, ਹਸਪਤਾਲਾਂ ਦੇ ਵਿੱਚ ਲੱਗੇ ਆ, ਦੁਕਾਨਦਾਰਾਂ ਕੋਲ ਲੱਗੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਘਾਣ ਹੋ ਰਿਹਾ ਵਾ। ਪ੍ਰੋਪਰ ਜਿਹੜਾ ਆਪਾਂ ਸੈਮੀ ਸਕਿਲਡ ਜਾਂ ਜਿਹੜੇ ਅਨਸਕਿਲਡ ਜਾਂ ਸਕੇਲ ਹੈ ਨੇ, ਉਹ ਵੀ ਉਹਨਾਂ ਨੂੰ ਦਿੱਤਾ ਜਾਵੇ, ਉਹਨਾਂ ਦਾ EPF ਕੱਟਿਆ ਜਾਵੇ, ਇੱਕ ESI card ਬਣਦਾ ਵਾ, ਉਹ ਬਣਾ ਕੇ ਦਿੱਤਾ ਜਾਵੇ, ਤਾਂ ਜੋ ਉਹਨਾਂ ਦੇ ਪਰਿਵਾਰਾਂ ਦਾ ਵੀ ਜਿਹੜਾ ਵਾ ਕੋਈ ਜਿਹੜੀ ਕੱਲ੍ਹ ਨੂੰ ਰੱਬ ਨਾ ਕਰੇ ਉਨੀ ਇੱਕੀ ਹੁੰਦੀ ਆ ਉਹਨੂੰ ਪਰਿਵਾਰ 'ਚ ਕਿਸੇ ਨੂੰ, ਤੇ ਉਹਦੀ ਵੀ ਪੈਨਸ਼ਨ ਲੱਗ ਜਾਂਦੀ ਆ। ਸੋ ਅਸੀਂ ਅੱਜ ਦੱਸਣਾ ਚਾਹੁੰਦੇ ਵੀ ਪਿਛਲੀ ਦਿਨੀਂ ਅਸੀਂ ਇੱਥੇ ਲੇਬਰ ਕਮਿਸ਼ਨ ਇੰਸਪੈਕਟਰ ਰਾਹੀਂ ਲੇਬਰ ਕਮਿਸ਼ਨ ਨੂੰ ਇੱਕ ਮੰਗ ਪੱਤਰ ਭੇਜਿਆ ਸੀ। ਉਹਦੇ ਵਿੱਚ ਸਾਥੀ ਮੇਰੇ ਪੱਤਰਕਾਰ ਸਾਥੀ ਸ਼ਿਵਨਾਥ ਦਰਦੀ ਜੀ ਤੇ ਧਰਮ ਪਰਵਾਨਾ ਜੀ, ਅਸੀਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਸੀ ਵੀ ਜਿਹੜੇ ਇਹ ਮਜ਼ਦੂਰ ਨੇ, ਜਾਂ ਉਹ ਭੱਠੇ ਤੇ ਕੰਮ ਕਰਦੇ ਜਾਂ ਦੁਕਾਨਾਂ ਤੇ ਜਾਂ ਪੈਟਰੋਲ ਪੰਪਾਂ ਤੇ ਜਾਂ ਇਹ ਜਿਹੜੇ ਮੰਨ ਲਓ ਇੱਕ ਰਾਜਨੀਤੀ ਮਿੱਤੀ ਵਿੱਚ ਕਰਦੇ ਆ, ਵੀ ਉਹਨਾਂ ਦੀ ਸਿਕਿਉਰ ਕੀ ਆ? ਫਿਰ ਸਰਕਾਰਾਂ ਕਿਉਂ ਨਹੀਂ ਵੇਂਹਦੀਆਂ? ਵੋਟਾਂ ਦੇ ਜਦੋਂ ਮੰਗਦੇ ਆ, ਉਦੋਂ ਇਹ ਕਹਿੰਦੇ ਵੀ ਸਾਡਾ ਹਰ ਇੱਕ ਵਰਕਰ ਸਾਡਾ ਵਾ, ਤੇ ਜਦੋਂ ਫਿਰ ਵੋਟਾਂ ਲੈ ਕੇ ਕਾਬਜ ਬਣ ਜਾਂਦੇ ਆ, ਤੇ ਫਿਰ ਉਹਨਾਂ ਵੱਲ ਕਿਉਂ ਗਰੀਬ ਜਨਤਾ ਵੱਲ ਨਹੀਂ ਵੇਂਹਦੇ? ਮੈਂ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਵਾਂ ਸਾਥੀਓ, ਜਿੱਥੇ ਨਰੇਗਾ ਦਾ ਘਾਣ ਹੋ ਰਿਹਾ ਵਾ, ਉੱਥੇ ਜਿਹੜੇ ਪੈਟਰੋਲ ਪੰਪਾਂ ਦੇ ਕੰਮ ਕਰਦੇ ਆ, ਦੁਕਾਨਦਾਰਾਂ ਦੇ ਕੋਲ ਕੰਮ ਕਰਦੇ ਆ, ਉਹਨਾਂ ਦਾ ਵੀ ਘਾਣ ਹੋ ਰਿਹਾ। ਆਪਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਾਲ ਜੋੜਨਾ ਪਊਗਾ, ਵੱਡੇ ਕਾਫਲੇ ਕਰਨੇ ਪੈਣਗੇ, ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ ਸਾਨੂੰ ਪ੍ਰਚਾਰ ਕਰਨਾ ਪਊਗਾ। ਇਹ ਜਿਹੜੀਆਂ ਕਰਪਟ ਸਰਕਾਰਾਂ ਵਾ, ਇਹਨਾਂ ਦਾ ਪ੍ਰਚਾਰ ਕਰਕੇ ਤਾਂ ਹੀ ਜੋ ਆਪਾਂ ਜਿੱਤਾਂ ਕਰ ਸਕਦੇ, ਆਪਦੇ ਹੱਕ ਬਣਵਾ ਸਕਦੇ ਆ। ਹਾਂ, ਸੋ ਸਾਰੇ ਸਾਥੀਆਂ ਦਾ ਧੰਨਵਾਦ। ਪਰ ਇਹ ਗੱਲ ਤੇ ਜਿਹੜੀ ਮੈਂ ਗੱਲ ਕੀਤੀ ਤੇ ਜ਼ਰੂਰ ਚਰਚਾ ਕੀਤੀ ਜਾਵੇ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਤੁਹਾਨੂੰ ਪਤਾ ਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਹਾਡੇ ਨਾਲ ਨਿੱਕੀ ਜਿਹੀ ਗੱਲ ਹੋਰ ਸ਼ੇਅਰ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਭੈਣ ਭਰਾ, ਸਾਡੇ ਬੱਚੇ ਪੈਟਰੋਲ ਪੰਪਾਂ ਤੇ ਲੱਗੇ ਆ, ਹਸਪਤਾਲਾਂ ਦੇ ਵਿੱਚ ਲੱਗੇ ਆ, ਦੁਕਾਨਦਾਰਾਂ ਕੋਲ ਲੱਗੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਘਾਣ ਹੋ ਰਿਹਾ ਵਾ। ਪ੍ਰੋਪਰ ਜਿਹੜਾ ਆਪਾਂ ਸੈਮੀ ਸਕਿਲਡ ਜਾਂ ਜਿਹੜੇ ਅਨਸਕਿਲਡ ਜਾਂ ਸਕੇਲ ਹੈ ਨੇ, ਉਹ ਵੀ ਉਹਨਾਂ ਨੂੰ ਦਿੱਤਾ ਜਾਵੇ, ਉਹਨਾਂ ਦਾ EPF ਕੱਟਿਆ ਜਾਵੇ, ਇੱਕ ESI card ਬਣਦਾ ਵਾ, ਉਹ ਬਣਾ ਕੇ ਦਿੱਤਾ ਜਾਵੇ, ਤਾਂ ਜੋ ਉਹਨਾਂ ਦੇ ਪਰਿਵਾਰਾਂ ਦਾ ਵੀ ਜਿਹੜਾ ਵਾ ਕੋਈ ਜਿਹੜੀ ਕੱਲ੍ਹ ਨੂੰ ਰੱਬ ਨਾ ਕਰੇ ਉਨੀ ਇੱਕੀ ਹੁੰਦੀ ਆ ਉਹਨੂੰ ਪਰਿਵਾਰ 'ਚ ਕਿਸੇ ਨੂੰ, ਤੇ ਉਹਦੀ ਵੀ ਪੈਨਸ਼ਨ ਲੱਗ ਜਾਂਦੀ ਆ। ਸੋ ਅਸੀਂ ਅੱਜ ਦੱਸਣਾ ਚਾਹੁੰਦੇ ਵੀ ਪਿਛਲੀ ਦਿਨੀਂ ਅਸੀਂ ਇੱਥੇ ਲੇਬਰ ਕਮਿਸ਼ਨ ਇੰਸਪੈਕਟਰ ਰਾਹੀਂ ਲੇਬਰ ਕਮਿਸ਼ਨ ਨੂੰ ਇੱਕ ਮੰਗ ਪੱਤਰ ਭੇਜਿਆ ਸੀ। ਉਹਦੇ ਵਿੱਚ ਸਾਥੀ ਮੇਰੇ ਪੱਤਰਕਾਰ ਸਾਥੀ ਸ਼ਿਵਨਾਥ ਦਰਦੀ ਜੀ ਤੇ ਧਰਮ ਪਰਵਾਨਾ ਜੀ, ਅਸੀਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਸੀ ਵੀ ਜਿਹੜੇ ਇਹ ਮਜ਼ਦੂਰ ਨੇ, ਜਾਂ ਉਹ ਭੱਠੇ ਤੇ ਕੰਮ ਕਰਦੇ ਜਾਂ ਦੁਕਾਨਾਂ ਤੇ ਜਾਂ ਪੈਟਰੋਲ ਪੰਪਾਂ ਤੇ ਜਾਂ ਇਹ ਜਿਹੜੇ ਮੰਨ ਲਓ ਇੱਕ ਰਾਜਨੀਤੀ ਮਿੱਤੀ ਵਿੱਚ ਕਰਦੇ ਆ, ਵੀ ਉਹਨਾਂ ਦੀ।